ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵਿਖੇ। ਤਾਂ ਦੱਸ ਦਈਏ ਕਿ ਜੋ ਸਿੰਘ ਸਾਹਿਬ ਜੀ ਵੱਲੋਂ ਸਜ਼ਾਵਾਂ ਜਿਹੜੀਆਂ ਲਗਾਈਆਂ ਗਈਆਂ ਸੀਗੀਆਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਦੀਆਂ, ਤਾਂ ਉਹਨਾਂ ਦੇ ਵਿੱਚੋਂ ਪ੍ਰੇਮ ਸਿੰਘ ਚੰਦੂਮਾਜਰਾ ਤਾਂ ਗੁਰਪ੍ਰਤਾਪ ਸਿੰਘ ਵਡਾਲਾ ਜਿਨ੍ਹਾਂ ਨੇ ਸਜ਼ਾ ਭੁਗਤ ਲਈ ਹੈ, ਤਾਂ ਉਹ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਨੇ। ਉਹਨਾਂ ਵੱਲੋਂ ਅੱਜ ਅਰਦਾਸ ਬੇਨਤੀ ਕੀਤੀ ਜਾਣੀ ਹੈ ਸ੍ਰੀ ਅਕਾਲ ਤਖਤ ਸਾਹਿਬ ਵਿਖੇ, ਤਾਂ ਉਹਨਾਂ ਦੇ ਨਾਲ ਭਾਈ ਮਨਜੀਤ ਸਿੰਘ ਜੀ ਵੀ ਇੱਥੇ ਮੌਜੂਦ ਹੈਗੇ ਨੇ। ਤਾਂ ਜ਼ਰੂਰ ਅੱਜ ਇਹਨਾਂ ਦੀ ਇੱਕ ਅਹਿਮ ਜੋ ਕਹਿ ਸਕਦੇ ਹਾਂ ਕਿ ਬੈਠਕ ਮੀਟਿੰਗ ਜਿਹੜੀ ਆ ਹੋਣੀ ਹੈ, ਤਾਂ ਉਸ ਦੇ ਵਿੱਚ ਵਿਚਾਰ ਕੀਤਾ ਜਾਣਾ, ਕਿਉਂਕਿ ਸਿੰਘ ਸਾਹਿਬ ਜੀ ਵੱਲੋਂ ਜੋ ਕਿਹਾ ਗਿਆ, ਆਖਿਆ ਗਿਆ ਕਿ ਜੋ ਜਿੰਨਾ ਵੀ ਸ਼੍ਰੋਮਣੀ ਅਕਾਲੀ ਦਲ ਆ ਇੱਕ ਝੰਡੇ ਥੱਲੇ ਆਵੇ, ਸਾਰੇ ਇਕੱਠੇ ਹੋਣ। ਤਾਂ ਕਿਹਾ ਜਾ ਰਿਹਾ ਕਿ ਇਹ ਜੋ ਮੀਟਿੰਗ ਹੋਣੀ ਹੈ ਉਸ ਦੇ ਵਿੱਚ ਸਾਰਾ ਜੋ ਕਹਿ ਸਕਦੇ ਹਾਂ ਕਿ ਗੱਲਬਾਤ ਕਰਕੇ ਤਾਂ ਉਸ ਨੂੰ ਖਤਮ ਕੀਤਾ ਜਾਵੇ। ਤਾਂ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਮੌਜੂਦ ਆ। ਭਾਈ ਸਾਹਿਬ ਜੀ, ਅੱਜ ਜੋ ਇਹ ਸਜ਼ਾਵਾਂ ਜਿਹੜੀਆਂ ਭੁਗਤ ਲੀਆਂ ਨੇ ਜਾਂ ਕਿ ਜੋ ਲੱਗੀਆਂ ਸੀਗੀਆਂ ਸਜ਼ਾਵਾਂ, ਤਾਂ ਅੱਜ ਪ੍ਰੇਮ ਸਿੰਘ ਚੰਦੂਮਾਜਰਾ ਤਾਂ ਗੁਰਪ੍ਰਤਾਪ ਸਿੰਘ ਵਡਾਲਾ ਇੱਥੇ ਪਹੁੰਚੇ ਨੇ, ਤੁਸੀਂ ਵੀ ਆਏ ਹੋ, ਤਾਂ ਅੱਜ ਕੀ ਅਹਿਮ ਮੀਟਿੰਗ ਤੁਹਾਡੀ ਹੈਗੀ?
ਅੱਜ 11 ਵਜੇ ਮੀਟਿੰਗ ਆ ਸਾਡੀ ਇੱਥੇ ਅੰਮ੍ਰਿਤਸਰ ਸਾਹਿਬ 'ਚ, ਤੇ ਉਹਦੇ 'ਚ ਬਾਕੀ ਫੈਸਲੇ ਹੋਣਗੇ। ਅੱਜ ਤਾਂ ਜਿਹੜੇ ਇਹਨਾਂ ਨੂੰ ਸਜ਼ਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਪੰਜ ਸਿੰਘ ਸਾਹਿਬਾਂ ਨੇ ਲਾਈ ਸੀ, ਉਹ ਸਜ਼ਾ ਇਹਨਾਂ ਨੇ ਸੰਪੂਰਨ ਕਰਕੇ ਅੱਜ ਇੱਥੇ ਦੇਗ ਕਰਾਈ ਆ। 1100 ਦੀ 1100 ਰੁਪਏ ਦਾ ਇਹਨਾਂ ਨੇ ਇਹਦੇ 'ਚ ਗੋਲਕ 'ਚ ਪਾਇਆ ਲੰਗਰ ਵਾਸਤੇ, ਤੇ ਹੁਣ ਨਤਮਸਤਕ ਹੋਣਗੇ। ਉਸ ਤੋਂ ਬਾਅਦ 11 ਵਜੇ ਮੀਟਿੰਗ ਆ, ਤੇ ਮੀਟਿੰਗ ਤੋਂ ਬਾਅਦ ਫੈਸਲਾ ਲੈ ਕੇ ਦੱਸਾਂਗੇ ਕੀ ਹੋਣਾ।
ਕੀ ਲੱਗਦਾ ਕਿ ਅੱਜ ਜੋ ਸੁਧਾਰ ਲਹਿਰ ਜੋ ਤੁਸੀਂ ਸ਼ੁਰੂ ਕੀਤੀ ਸੀਗੀ, ਜਦੋਂ ਆਵਾਜ਼ ਚੱਕੀ ਸੀਗੀ, ਕਹਿ ਲਈਏ ਕਿ ਜੋ ਬੇਅਦਬੀਆਂ ਦੇ ਦੋਸ਼ੀ ਨੇ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ, ਆਪਣੀ ਕਬੂਲਣੀ ਚਾਹੀਦੀ ਆ, ਤਾਂ ਉਹ ਸਭ ਕੁਝ ਉਦਾਂ ਹੀ ਹੋਇਆ। ਤਾਂ ਹੁਣ ਕੀ ਸੁਧਾਰ ਲਹਿਰ ਨੂੰ ਅੱਜ ਮੀਟਿੰਗ ਕਰਕੇ ਕੀ ਇਸ ਨੂੰ ਖਤਮ ਕੀਤਾ ਜਾਊਗਾ, ਇੱਕੋ ਝੰਡੇ ਥੱਲੇ ਜਿਹੜੇ ਇਕੱਠੇ ਹੋਣ?
ਨਹੀਂ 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 ਨਹੀਂ, ਵੇਖੋ ਕੋਈ ਇਹ ਨਹੀਂ ਅਜੇ ਕੋਈ ਗੱਲ ਨਹੀਂ ਹੈਗੀ। ਅਜੇ ਜਿਹੜੀ ਸੁਧਾਰ ਲਹਿਰ ਆ, ਵੇਖੋ ਉਹ ਇਸ ਕਰਕੇ ਹੀ ਵੀ ਜਿਹੜਾ ਅਕਾਲੀ ਦਲ ਚ ਨਿਘਾਰ ਆ ਉਹਦੇ ਕਰਕੇ ਇਹ ਸੁਧਾਰ ਲਹਿਰ ਬਣੀ ਸੀ। ਅਜੇ ਜਿਹੜੀ ਆ ਭਰਤੀ ਹੋਣੀ ਆ ਅਕਾਲੀ ਦਲ ਦੀ, 7 ਮੈਂਬਰੀ ਕਮੇਟੀ ਵੀ ਬਣੀ ਆ, ਸੋ ਭਰਤੀ ਕਰੂਗੀ, ਉਸ ਤੋਂ ਬਾਅਦ ਜਿਹੜੀਆਂ ਬਾਕੀ ਸਾਰੀਆਂ ਗੱਲਾਂ ਹੋਣਗੀਆਂ।
ਜੀ, ਤਾਂ ਸਾਡੇ ਨਾਲ ਪ੍ਰੇਮ ਸਿੰਘ ਚੰਦੂਮਾਜਰਾ ਵੀ ਮੌਜੂਦ ਨੇ। ਚੰਦੂਮਾਜਰਾ ਸਾਹਿਬ, ਅੱਜ ਤੁਸੀਂ ਆਪਣੀ ਸਜ਼ਾ ਜਿਹੜੀ ਲੱਗੀ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੂਰੀ ਕਰ ਲਈ, ਤਾਂ ਅੱਜ ਤੁਸੀਂ ਇੱਥੇ ਪਹੁੰਚੇ ਹੋ, ਤਾਂ ਕੀ ਲੱਗਦਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ 4 ਤਰੀਕ ਤੋਂ ਬਾਅਦ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੂੰ ਧਮਕੀਆਂ ਵੀ ਲਗਾਤਾਰ ਆ ਰਹੀਆਂ ਨੇ, ਤਾਂ ਇਹ ਚੀਜ਼ ਨੂੰ ਕਿਵੇਂ ਵੇਖਦੇ ਹੋ?
ਮੈਂ ਸਮਝਦਾ ਕਿ ਜਿਹੜੀ ਸਿੰਘ ਸਾਹਿਬਾਨਾਂ ਨੇ ਸਾਨੂੰ ਸੇਵਾ ਲਾਈ ਸੀ, ਅਸੀਂ ਉਹ ਪੂਰੀ ਕਰਕੇ ਮਨ ਨੂੰ ਬੜਾ ਸਕੂਨ ਹੋਇਆ, ਤਸੱਲੀ ਹੋਈ ਆ ਔਰ ਅਹਿਸਾਸ ਹੋਇਆ ਕਿ ਜ਼ਿੰਦਗੀ ਦੇ ਵਿੱਚ ਜੋ ਜਾਣੇ ਅਣਜਾਣੇ ਗਲਤੀਆਂ ਹੋਈਆਂ ਉਹਨਾਂ ਦਾ ਨੋਟਿਸ ਸਿੰਘ ਸਾਹਿਬਾਨਾਂ ਨੂੰ ਭਾਵੇਂ ਅਸੀਂ ਆਪ ਲਿਖਤੀ ਤੌਰ ਤੇ ਵੀ ਖਿਮਾ ਜਾਚਕਾ ਦੀ ਅਰਜ਼ੀ ਦੇ ਕੇ ਕੀਤਾ ਸੀ ਤੇ ਉਹਨਾਂ ਨੇ ਸਾਨੂੰ ਉਹ ਸੇਵਾ ਲਾਈ, ਅਸੀਂ ਉਹ ਮੁਕੰਮਲ ਕੀਤੀ ਔਰ ਉਹ ਪੂਰੀ ਕਰ ਸਕੇ ਹਾਂ। ਗੁਰੂ ਦਾ ਸ਼ੁਕਰਾਨਾ ਵੀ ਕੀਤਾ, ਗੁਰੂ ਦਾ ਸੰਗਤ ਦਾ ਧੰਨਵਾਦ ਵੀ ਕੀਤਾ, ਸਿੰਘ ਸਾਹਿਬਾਨ ਦਾ ਵੀ ਧੰਨਵਾਦ ਕੀਤਾ।
ਕਿਉਂਕਿ ਕੌਮ ਕਾਫੀ ਲੰਬੇ ਸਮੇਂ ਤੋਂ ਇਹੀ ਚਾਹ ਰਹੀ ਸੀਗੀ ਕਿ ਜੋ ਬੇਅਦਬੀਆਂ ਹੋਈਆਂ ਨੇ, ਬਰਗਾੜੀ ਕਾਂਡ ਹੋਇਆ, ਦੋਸ਼ੀ ਜੇ ਆਪਾਂ ਗੱਲ ਕਰ ਲਈਏ ਰਾਮ ਰਹੀਮ ਹੋਣਾ ਦੀ, ਤਾਂ ਉਹ ਸਾਰੇ ਮਸਲੇ ਨੂੰ ਲੈ ਕੇ ਇੱਕ ਵਾਰੀ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਇਹ ਚੀਜ਼ ਨੂੰ ਕਬੂਲੇ ਤਾਂ ਆਪਣੀ ਜਿਹੜੀ ਆ ਸਜ਼ਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੇ। ਤਾਂ ਹੁਣ ਉਹ ਸਾਰਾ ਕੁਝ ਹੋ ਚੁੱਕਾ, ਹੁਣ ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਵਾਰੀ ਫੇਰ ਤੋਂ ਸਰਵਾਈਵ ਕਰੇ?
ਦੇਖੋ, ਕੁਦਰਤੀ ਤੌਰ ਤੇ ਆ ਲੋਕ ਸੱਚ ਸੁਣਨਾ ਚਾਹੁੰਦੇ ਸੀ, ਲੋਕਾਂ ਨੇ ਸੱਚ ਸੁਣਿਆ ਤੇ ਉਹ ਤੋਂ ਬਾਅਦ ਜਥੇਦਾਰ ਸਾਹਿਬਾਨਾਂ ਦਾ ਜੋ ਆਦੇਸ਼ ਆ ਉਹ ਤੇ ਅਮਲ ਕਰਨਾ ਸਾਡੀ ਲੀਡਰਸ਼ਿਪ ਦਾ ਫਰਜ਼ ਬਣਦਾ ਔਰ ਅਸੀਂ ਕਰਾਂਗੇ।
ਚੰਦੂਮਾਜਰਾ ਸਾਹਿਬ, ਲਗਾਤਾਰ ਜਿਹੜੀਆਂ ਧਮਕੀਆਂ ਆ ਰਹੀਆਂ ਨੇ ਜਾਂ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਜੋ ਗੋਲੀ ਚੱਲੀ ਆ, ਤਾਂ ਇਹ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ, ਗੋਲੀ ਦੀ ਘਟਨਾ ਦੀ ਅਸੀਂ ਨਿੰਦਾ ਕੀਤੀ ਆ ਔਰ ਧਮਕੀਆਂ ਵੀ ਨਹੀਂ ਹੋਣੀਆਂ ਚਾਹੀਦੀਆਂ। ਇਹ ਵੀ ਅਸੀਂ ਇਹਨਾਂ ਨੂੰ ਗਲਤ ਸਮਝਦੇ ਹਾਂ, ਕਿਉਂਕਿ ਸਾਡਾ ਧਰਮ ਸਾਨੂੰ ਨਿਮਰਤਾ ਨਾਲ, ਭਾਈਚਾਰਕ ਸਾਂਝ, ਮਿਠਾਸ ਨਾਲ ਰਹਿਣ ਦੀ ਸਿੱਖਿਆ ਦਿੰਦਾ।
ਜੀ, ਤਾਂ ਇਹ ਤੁਸੀਂ ਵੇਖਿਆ ਕਿ ਇਹ ਸਾਡੇ ਸਾਹਮਣੇ ਮੌਜੂਦ ਸੀਗੇ ਜੋ ਪ੍ਰੇਮ ਸਿੰਘ ਚੰਦੂਮਾਜਰਾ ਜੀ, ਤਾਂ ਗੁਰਪ੍ਰਤਾਪ ਸਿੰਘ ਵਡਾਲਾ ਜੋ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਹੁਣ ਜੋ ਇਹਨਾਂ ਵੱਲੋਂ ਦੇਗ ਕਰਾ ਕੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਵੀ ਟੇਕਿਆ ਜਾਣਾ ਹੈਗਾ। ਤਾਂ ਉਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਪ੍ਰੇਮ ਸਿੰਘ ਚੰਦੂਮਾਜਰਾ ਜੋ ਇੱਥੇ ਪਹੁੰਚ ਚੁੱਕੇ ਨੇ, ਗੁਰਪ੍ਰਤਾਪ ਸਿੰਘ ਵਡਾਲਾ ਜੋ ਹੈਗੇ ਨੇ, ਤਾਂ ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ।
ਆਪਣਾ ਲੀਡਰਸ਼ਿਪ ਦਾ ਢਾਂਚਾ ਬਣਨਾ ਚਾਹੀਦਾ ਤਾਂ ਕਿ ਅਕਾਲੀ ਦਲ ਦੁਬਾਰਾ ਇੱਕ ਵਾਰ ਫੇਰ ਮੋਹਰਲੀਆਂ ਸਫਾਂ ਜਾ ਕੇ ਪੰਜਾਬ ਤੇ ਪੰਜਾਬੀਆਂ ਦੀ ਸੇਵਾ ਕਰ ਸਕੇ।
ਵਡਾਲਾ ਸਾਹਿਬ, ਅਕਾਲ ਤਖਤ ਸਾਹਿਬ ਤੋਂ ਜੋ ਆਦੇਸ਼ ਹੋਏ ਸੀਗੇ ਉਸ ਦੀ ਪਾਲਣਾ ਕਰਦੇ ਪਏ ਨੇ ਆਗੂ, ਪਰ ਕਈ ਜਿਹੜੇ ਸੋਸ਼ਲ ਮੀਡੀਆ ਤੇ ਟਰੋਲ ਕਰਦੇ ਪਏ ਆ, ਕਈ ਉਹਨਾਂ ਹੀ ਅਕਾਲ ਤਖਤ ਸਾਹਿਬ ਤੇ ਸਵਾਲ ਕਰਦੇ ਪਏ ਨੇ ਕਿ ਇਹ ਸਜ਼ਾ ਹੋਈ ਜਾਂ ਕਿ ਵੱਖ-ਵੱਖ ਤਰ੍ਹਾਂ ਦੇ ਆਪਣੀਆਂ ਪ੍ਰਤੀਕਿਰਿਆ ਦਿੰਦੇ ਪਏ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਵੈਸੇ ਤਾਂ ਹਰ ਗੁਰਸਿੱਖ ਨੂੰ, ਗੁਰੂ ਕੀ ਸੰਗਤ ਨੂੰ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਨ੍ਹਾਂ ਦਾ ਵਿਸ਼ਵਾਸ ਆ, ਸਾਰਿਆਂ ਦਾ ਹੈਗਾ ਆ, ਜੇ ਆਪਾਂ ਸਿੱਖ ਧਰਮ ਨੂੰ ਮੰਨਦੇ ਆ, ਤੇ ਜੋ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਉਹਨੂੰ ਮੰਨ ਲੈਣਾ ਚਾਹੀਦਾ ਤੇ ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਠੀਕ ਆ, ਕਿਸੇ ਦੇ ਵਿਚਾਰ ਉਹ ਆਪਣੇ ਫੈਸਲੇ ਤੋਂ ਪਹਿਲਾਂ ਕੁਝ ਸੀਗੇ, ਕਿਸੇ ਦੇ ਕੁਝ ਸੀਗੇ, ਪਰ ਜੋ ਸਿੰਘ ਸਾਹਿਬਾਨ ਨੇ ਕਰਤਾ ਉਹ ਸਭ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ। ਉੱਥੇ ਕੋਈ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ। ਤੇ ਹੁਣ ਸਮਾਂ ਆ ਗਿਆ, ਪੁਰਾਣੀਆਂ ਜਿਹੜੀਆਂ ਆਪਾਂ ਭੁੱਲਾਂ ਬਖਸ਼ਾ ਰਹੇ ਹਾਂ, ਕਈਆਂ ਨੇ ਬਖਸ਼ਾ ਲਈਆਂ, ਕਈ ਬਖਸ਼ਾ ਰਹੇ ਨੇ, ਜਦੋਂ ਸੇਵਾ ਪੂਰੀ ਹੋ ਗਈ ਤੇ ਸਾਰਿਆਂ ਨੂੰ ਬੈਠ ਕੇ ਇਹਦੇ ਤੇ ਸਿਆਸਤ ਨਹੀਂ ਕਰਨੀ ਚਾਹੀਦੀ। ਧੜੇਬੰਦੀ ਵਾਲੀ ਗੱਲ ਕੋਈ ਨਹੀਂ ਹੋਣੇਗੀ। ਹੁਣ ਤਾਂ ਸਿੰਘ ਸਾਹਿਬ ਨੇ ਕਹਿ ਦਿੱਤਾ ਕਿ ਅਕਾਲੀ ਦਲ ਨੂੰ ਤਕੜਾ ਕਰੋ ਤੇ ਉਹਨਾਂ ਨੇ ਆਪਣਾ ਫੈਸਲਾ ਦੇ ਦਿੱਤਾ, ਤੇ ਹੁਣ ਸਭ ਨੂੰ ਇਕੱਠੇ ਹੋ ਕੇ ਤੇ ਉਹਨਾਂ ਹੁਕਮਾਂ ਦੀ ਪਾਲਣਾ ਇਨ ਬਿਨ ਕਰਨੀ ਚਾਹੀਦੀ ਹੈ। ਜੇ ਆਪਾਂ ਉਹਦੇ ਵਿੱਚ ਕਹੀਏ ਸਾਨੂੰ ਸਮਾਂ ਦੇ ਦਿਓ ਜਾਂ ਫੈਸਲੇ ਬਦਲ ਲਓ, ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਅੱਜ ਦੀ ਮੀਟਿੰਗ ਹੋਣੀ ਆ, ਉਹਦੇ ਵਿੱਚ ਉਹਨਾਂ ਨੇ ਕਹਿਣਾ ਵੀ ਫੈਸਲੇ ਬਦਲੋ। ਐਦਾਂ ਨਹੀਂ ਚਾਹੀਦਾ। ਅਕਾਲ ਤਖਤ ਸਾਹਿਬ ਦੇ ਆਪਾਂ ਸਾਹਮਣੇ ਸਨਮੁਖ ਖੜੇ ਆ, ਅਕਾਲ ਤਖਤ ਸਾਹਿਬ ਨਾਲ ਮੱਥਾ ਨਹੀਂ ਕਿਸੇ ਨੂੰ ਲਾਉਣਾ ਚਾਹੀਦਾ। ਜੋ ਫੈਸਲਾ ਉੱਥੋਂ ਹੋਇਆ ਹਰ ਇੱਕ ਨੂੰ ਪ੍ਰਵਾਨ ਕਰਨਾ ਚਾਹੀਦਾ ਤੇ ਸਾਰਿਆਂ ਦੇ ਭਲੇ ਵਾਸਤੇ ਆ ਇਹ।
ਬਿਲਕੁਲ।
ਤਾਂ ਬਿਲਕੁਲ ਜੀ, ਇਹ ਜਿਵੇਂ ਤੁਸੀਂ ਦੇਖਿਆ ਸਨ ਗੁਰਪ੍ਰਤਾਪ ਸਿੰਘ ਵਡਾਲਾ ਜੀ, ਤਾਂ ਉਹਨਾਂ ਵੱਲੋਂ ਵੀ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ। ਤਾਂ ਅੱਜ ਇੱਕ ਅਹਿਮ ਮੀਟਿੰਗ ਜੋ ਕਹਿ ਸਕਦੇ ਆ ਜੋ ਸੁਧਾਰ ਲਹਿਰ ਦੀ ਕੀਤੀ ਜਾਣੀ ਆ, ਤਾਂ ਜੋ ਸਿੰਘ ਸਾਹਿਬ ਜੀ ਵੱਲੋਂ ਫੈਸਲਾ ਦਿੱਤਾ ਗਿਆ ਕਿ ਜੋ ਸੁਧਾਰ ਲਹਿਰ ਦੀ ਗੱਲ ਕਰ ਲਈ ਜਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠੇ ਹੋਣ ਦੀ ਗੱਲ ਕੀਤੀ ਗਈ ਆ, ਤਾਂ ਅੱਜ ਜਿਨ੍ਹਾਂ ਲੀਡਰ ਸਾਹਿਬਾਨਾਂ ਨੇ ਆਪਣੀ ਸਜ਼ਾ ਭੁਗਤ ਲਈ ਆ, ਤਾਂ ਉਹਨਾਂ ਵੱਲੋਂ ਹੁਣ ਜੋ ਸਾਰੇ ਇਕੱਠੇ ਹੋਣ ਦੀ ਜਿਹੜੀ ਆ ਆਵਾਜ਼ ਜਿਹੜੀ ਆ ਉਠਾਈ ਜਾਣੀ ਆ। ਤਾਂ ਅੱਜ ਇੱਕ ਅਹਿਮ ਮੀਟਿੰਗ ਦੇ ਵਿੱਚ ਇੱਕ ਵੱਡਾ ਫੈਸਲਾ ਕਹਿ ਸਕਦੇ ਆ ਜੋ ਆ ਸਕਦਾ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।